ਸੰਸਾਰ ਵਿੱਚੋਂ ਚਲੇ ਜਾਣਾ, ਕੀ ਖੱਟ ਕੇ ਚੱਲੇ? ਕਹਿੰਦੇ ਚਿੰਤਾ ਤਾ ਕੀ ਕੀਜੀਏ ਜੋ ਅਨਹੋਨੀ ਹੋਏ, ਇਹੋ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਈ। ਇੱਥੇ ਜੀਵ ਨੇ ਚਿੰਤਾ ਸ਼ੁਰੂ ਕਰ ਦਿੱਤੀ ਧਨ ਦੀ, ਵੀ ਜ਼ਿਆਦਾ ਹੈ ਤਾਂ ਵੀ ਚਿੰਤਾ ਹੈ, ਘੱਟ ਹੈ ਤਾਂ ਵੀ ਚਿੰਤਾ ਹੈ, ਵੀ ਸਟ੍ਰੈਸ ਦੇ ਵਿੱਚ ਆ, ਚਿੰਤਾ ਦੇ ਵਿੱਚ ਆ। ਹੁਣ ਇਸ ਧਨ ਦੇ ਪਿੱਛੇ ਦਿਨ ਰਾਤ ਦੌੜ ਭੱਜ ਕਰ ਰਿਹਾ। ਮਾਇਆ ਕਾਰਨ ਧਾਵਈ ਮੂਰਖ ਲੋਕ ਅਜਾਨ। ਇਹ ਨਹੀਂ ਪਤਾ ਵੀ ਇਹ ਜਿਹੜੀ ਮਾਇਆ ਹੈ ਉਪਜੀਵਕਾ ਵਾਸਤੇ ਆ, ਇਹ ਸਾਨੂੰ ਮਾਲਕ ਨੇ ਧਨ ਵਰਤਣ ਨੂੰ ਦਿੱਤਾ ਹੈ। ਜਿਹਦੇ ਕੋਲ ਜ਼ਿਆਦਾ ਉਹ ਸਾਂਭ ਕੇ ਬੈਠਾ ਹੈ ਵੀ ਸ਼ਾਇਦ ਮੈਂ ਧਨ ਨਾਲ ਲੈ ਜਾਣਾ। ਇਸ ਨੂੰ ਕਿਹਾ ਹੈ ਕਾਚਾ ਧਨ ਸੰਚੇ ਮੂਰਖ ਗਵਾਰ, ਮਨਮੁਖ ਭੂਲੇ।